ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਆਪਣੇ ਪ੍ਰੀਤ ਕੰਬਾਈਨ ਦਾ ਨਾ ਖਰਾਬ ਹੁੰਦਾ ਸੀ ਕਟਰ, ਤੇ ਵੀਰੇ ਹੁਣਾਂ ਨੇ ਆਹ ਦੇਖ ਲਓ, ਨਵੀਆਂ ਹੀ ਭੇਜਤੀਆਂ ਸਾਰੀਆਂ ਕਿਰਪਾਨਾਂ। ਕੱਲ੍ਹ ਕਿਹਾ ਸੀਗਾ ਵੀ ਵੀਰੇ ਆਹ ਟੁੱਟੀ ਜਾਂਦੀਆਂ ਕਿਰਪਾਨਾਂ, ਤਾਂ ਵੀਰੇ ਹੁਣਾਂ ਨੇ ਨਵੀਆਂ ਭੇਜੀਆਂ ਸਾਰੀਆਂ ਕਿਰਪਾਨਾਂ, 12 ਦੇ 12 ਪੀਸ ਨਵੇਂ ਭੇਜਤੇ। ਬਹੁਤ ਧੰਨਵਾਦ ਵੀਰੇ ਤੁਹਾਡਾ ਨਵੇਂ ਭੇਜਣ ਦਾ। ਹੁਣ ਇਹਨਾਂ ਨੂੰ ਲਾਹ ਕੇ ਇਹ ਲਾ ਦਿੰਦੇ ਆ, ਉਹ ਦੂਜੀਆਂ ਖੋਲ੍ਹ ਦਿੰਦੇ ਆ ਉੱਥੇ। ਅੱਜ ਲੱਗੇ ਆ ਮੂੰਗੀ ਤੇ ਸਪਰੇਅ ਕਰਨ, ਜਿਹੜੀ ਰਹਿੰਦੀ ਆ। 8 ਕੁ ਕਿੱਲਿਆਂ ਤੇ ਕਰਨੀ ਆ, 8-9 ਕਿੱਲਿਆਂ ਤੇ। ਬਾਕੀ ਜਿਹੜੇ 23 ਕੁ ਕਿੱਲੇ ਮੂੰਗੀ ਆ, 8-9 ਤੇ ਅੱਜ ਕਰਦੇ ਆ, ਬਾਕੀਆਂ ਤੇ ਥੋੜ੍ਹੇ ਦਿਨ ਰੁਕ ਕੇ ਕਰਾਂਗੇ। ਕੱਲ੍ਹ ਹੀ ਵੀਰੇ ਨੂੰ ਉਲਾਂਭਾ ਦਿੱਤਾ ਸੀਗਾ ਕਿ ਵੀਰੇ ਵੀ ਯਾਰ ਕਟਰ ਨਾ ਖਰਾਬੀ ਬਹੁਤ ਕਰਦਾ, ਤਾਂ ਵੀ ਆਹ ਆਹ ਚੀਜ਼ਾਂ। ਤੇ ਚਲੋ ਉਹਨਾਂ ਨੇ, ਸੰਦੀਪ ਵੀਰ ਨੇ ਗੱਲ ਸੁਣ ਕੇ ਜਦੀ ਸਮਾਨ ਭੇਜਤਾ ਆਪਾਂ ਨੂੰ, ਤੇ ਆਪਾਂ ਇਹਦੀ ਇੱਕ ਆਹ ਪੁਲੀ ਚੇਂਜ ਕਰਤੀ। ਬਾਈ, ਬੈਲਟਾਂ ਆਈਆਂ? ਠੀਕ ਆ, ਫਿਰ ਜਿਹੜੀ ਲੋੜ ਆ ਉਹ ਲੈ ਆਇਓ ਉੱਥੋਂ ਦੇਖ ਕੇ। ਕਿਵੇਂ? ਨਹੀਂ, ਵੱਢਤੀਆਂ ਸਾਰੀਆਂ?
ਮਾੜੀਆਂ ਮਾੜੀਆਂ ਵੱਢੀਆਂ ਹੋਈਆਂ ਜੀ।
ਆ ਗਈਆਂ ਮੇਚ?
ਮੂਹਰੋਂ ਰਗੜਨੀਆਂ ਪਈਆਂ ਥੋੜ੍ਹੀਆਂ ਜਿਹੀਆਂ।
ਨਹੀਂ, ਉਹ ਆ ਗਈਆਂ ਮੇਚ?
ਹਾਂ, ਅਲੱਗ ਫਿੱਟ ਤਾਂ ਹੁੰਦੀਆਂ, ਠੀਕ ਆ।
ਬਸ ਫਿਰ ਠੀਕ ਆ। ਇਹ ਕਰ ਦੋ, ਇਹ ਪਤਾ ਕੀ ਆ, ਟੁੱਟਣ ਵਾਲਾ ਜੇ ਮਜ਼ਬੂਤ ਵੀ ਆ ਮੈਨੂੰ ਲੱਗਦਾ।
ਥੋੜ੍ਹੀ ਜਿਹੀ ਰਗੜਨੀ ਪਈ।
ਰਗੜਨੀ ਪਈ ਆ।
ਲੇਕਿਨ ਲੰਮਾ ਨਾ ਡੋਲਣਾ, ਇੱਥੇ ਹੋਣਾ ਸੀ। ਕੋਈ ਚੱਕਰ ਨਹੀਂ, ਤਾਂ ਟੱਚ ਕਰੂਗਾ ਪੱਕਾ।
ਬਦਲ ਦੋ ਇਹਨਾਂ ਨੂੰ ਚੁੱਪ ਕਰਕੇ ਸਾਰੇ।
ਸਾਰੀ ਕਰੀ ਜਾਣਾ ਜੀ।
ਹਾਂ, ਨਹੀਂ ਨਹੀਂ, ਪੂਰੀਆਂ ਸੈੱਟ ਕਰਕੇ ਲਾ ਲਓ। ਹਾਂ, ਟੈਨਸ਼ਨ ਫਰੀ ਹੋ ਕੇ ਸਾਲੇ ਕਰ ਦੋ ਇਹਨਾਂ ਨੂੰ ਸੈੱਟ। ਰੋਟੀ ਖਾ ਲੈਣੇ।
ਰੋਟੀ ਖਾਣੇ, ਬੈਲਟਾਂ ਲੈ ਆਂਦੇ, ਛਾਵੇਂ ਕਰ ਲੈਂਦੇ ਪਾ ਕੇ ਇਹਨੂੰ ਫੀਡਰ।
ਕਰ ਲਓ ਛਾਵੇਂ।
ਫੀਡਰ ਪਾਉਣਾ ਬੜਾ, ਬੈਲਟਾਂ ਦਾ ਚੱਕਰ ਆ।
ਬੈਲਟਾਂ ਤੁਸੀਂ ਆਪ ਲਿਆਓ ਯਾਰ। ਇੱਕ ਆਹ ਜਿਹੜੀ ਆਹ ਇੱਕ ਸਾਂਭ ਲਿਓ।
ਕੀ ਚੀਜ਼?
ਗਰਾਰੀ।
ਅੱਛਾ ਜੀ, ਅੱਛਾ।
ਇਹ ਤਾਂ ਆਪਣੀ 26 ਦੰਦਿਆਂ ਵਾਲੀ ਪਈ ਹੋਈ ਆ ਨਾ, ਉਹ ਮਗਰਲੀ ਹੁਣ ਪੁਲੀ ਚੇਂਜ ਕਰ ਲਈ ਆਪਾਂ। ਬਹੁਤ ਧੰਨਵਾਦ ਸੰਦੀਪ ਵੀਰੇ ਦਾ, ਉਹਨੇ ਸਮਾਨ ਭੇਜਿਆ। ਚਲੋ ਹੁਣ ਟਾਈਮ ਤਾਂ ਲੱਗੂ ਲੋਟ ਕਰਨ ਨੂੰ, ਕਰ ਲੈਂਦੇ ਆ, ਦੇਖੀ ਜਾਂਦਾ, ਕਰਨਾ ਤਾਂ ਪੈਂਦਾ ਹੀ ਆ ਫਿਰ ਕੰਮ। ਕਿਉਂਕਿ ਨਾ ਉਹ ਜਿਹੜੇ ਪਹਿਲਾਂ ਵਾਲੇ ਕਿਰਪਾਨਾਂ ਜਿਹੀਆਂ ਲੱਗੀਆਂ ਵੀ ਮਸ਼ੀਨ ਦਾ ਤੋਰਾ ਕਰਕੇ ਜਾਂ ਜਿੱਦਾਂ ਵੀ ਕਰਕੇ, ਉਹ ਸਾਲਾ ਵਿੰਗਾ ਹੋਈ ਜਾਂਦੀਆਂ ਯਾਰ। ਤੁਹਾਨੂੰ ਦਿਖਾਇਆ ਹੀ ਅੱਜ ਵਾਲੇ ਚ ਤਾਂ ਵੀਰੇ ਨੇ ਕਿਰਪਾਨਾਂ ਕੱਲ੍ਹ ਹੀ ਭੇਜੀ ਸੀ ਵੀਡੀਓ ਵੀਰੇ ਨੂੰ ਵੀ ਵੀਰੇ ਆਹ ਯਾਰ ਦੁਖੀ ਕਰੀ ਜਾਂਦੀ ਆ, ਤਾਂ ਵੀਰੇ ਨੇ ਅੱਜ ਹੀ ਆਪਾਂ ਨੂੰ ਸਮਾਨ ਭੇਜਤਾ।
ਕੱਲ ਆਪਾਂ ਆਪਣੀ ਲਾਡੋ ਰਾਣੀ ਦੇ ਟਾਇਰ ਨਵੇਂ ਪਾਤੇ, ਸ਼ੂ ਨਵੇਂ ਪਾਤੇ ਯੋਕੋਹਾਮਾ ਦੀ, ਕਿਉਂਕਿ ਨਾ ਚਲਾਈ ਬਹੁਤ ਵਧੀਆ ਯੋਕੋਹਾਮਾ ਦੀ ਨਾ। ਅੱਗੇ ਵੀ ਮੇਰੇ ਇਹੀ ਸੀ, ਹੁਣ ਵੀ ਇਹੀ ਆ, ਪਰ ਐਉਂ ਪੰਗਾ ਮਿਲਿਆ ਕਿ ਉਹ ਮੂਹਰਲੇ ਅੱਖਰ ਚਿੱਟਿਆਂ ਵਾਲੇ ਮਿਲੇ ਸੀ, ਮਗਰਲੇ ਬਲੈਕ ਵਾਲੇ ਮਿਲੇ ਹੈ ਸੀ। ਚਲਾਈ ਬਹੁਤ ਸਮੂਥ ਆ ਯੋਕੋਹਾਮਾ ਦੀ। ਲਓ ਜੀ, ਕਰਤਾ ਹੀ ਸ਼ੁਰੂ ਅੱਜ ਮਸ਼ੀਨ। ਬਦਲ ਗਈਆਂ ਕਿਰਪਾਨਾਂ ਕਿਰਪੂਨਾਂ ਜੀਆਂ ਬਦਲਤੀਆਂ ਤੇ ਇੱਕ ਚੱਕਰ ਵੀ ਹੌਲੀ ਹੋਰ ਹੋ ਗਏ ਆ, ਕਿਉਂਕਿ ਯਾਰ ਪਤਾ ਕੀ ਹੈ ਯਾਰ, ਰੋਜ਼ ਦਾ ਐਵੇਂ ਵਿਚਾਰੇ ਗਰਮੀ ਦੇ ਵਿੱਚ ਮਰਨ ਵਾਲਾ ਕੰਮ ਹੋ ਜਾਂਦਾ। ਤੇ ਆਪਣੇ ਨਾ ਯਾਰ ਰੋਜ਼ ਠੀਕ ਆ, ਆਪਾਂ ਇਹ ਨਹੀਂ ਕਹਿੰਦੇ ਕਿ ਹਾਂ ਕਟਰ ਦੇ ਵਿੱਚ ਖਰਾਬ ਵੀ ਕਟਰ ਮਾੜਾ ਵਾ ਜਾਂ ਕੁਛ, ਪਰ ਦੇਖੋ ਗੱਲਾਂ ਇਹ ਹੁੰਦੀਆਂ ਕਿ ਹਰ ਇੱਕ ਮਸ਼ੀਨ ਦਾ ਚੱਲਣ ਦਾ ਆਪਦਾ ਆਪਦਾ ਹਿਸਾਬ ਹੁੰਦਾ ਹਨਾ। ਕਿ ਜਿਵੇਂ ਉਹ ਸੀਗੀਆਂ ਉਹ ਕਿਰਪਾਨਾਂ ਜੀਆਂ ਨਾ, ਉਹ ਪਿਛਲੇ ਸਾਲ ਵੀ ਉਹਨਾਂ ਦੇ ਉਹ ਸਰੀਏ ਟੁੱਟੀ ਗਏ ਸੀਗੇ। ਤੇ ਐਤਕੀ ਜਦੋਂ ਹੁਣ ਆਪਾਂ ਸਰਵਿਸ ਕਰਾਈ ਸੀ, ਰਿਪੇਅਰ ਕਰਾਈ ਸੀ, ਤਾਂ ਆਪਾਂ ਨੂੰ ਇਹਨਾਂ ਨੇ ਸਾਰੇ ਉਹ ਨਵੇਂ ਲਾ ਕੇ ਦੇਤੇ ਸੀਗੇ ਸਰੀਏ। ਐਤਕੀ ਆਪਾਂ ਨੂੰ ਨਾ ਇਹਨਾਂ ਨੇ ਸਾਰੇ ਕਿਰਪਾਨਾਂ ਉਹ ਸਰੀਏ ਵਾਲੀਆਂ ਨਵੀਆਂ ਲਾਤੀਆਂ ਸੀ, ਤੇ ਪਰ ਉਹ ਫੇਰ ਉਵੇਂ ਹੀ ਰਹੀਆਂ, ਹਰ ਰੋਜ਼ ਇੱਕ ਦੋ ਟੁੱਟ ਜਾਂਦੀਆਂ ਸੀ ਹਨਾ। ਤੇ ਉਹਦੇ ਯਾਰ ਚੱਕਰ ਦੇ ਵਿੱਚ ਨਾ ਰੋਜ਼ ਵਿਚਾਰੇ ਇੰਨੀ ਗਰਮੀ ਆ ਵੀ ਇੰਨੀ ਗਰਮੀ ਦੇ ਵਿੱਚ ਰੋਜ਼ ਖੜ ਕੇ ਖੋਲ ਕੇ ਉਹਨੂੰ ਸਿੱਧੀ ਕਰਨ 'ਚ ਕਿੰਨਾ ਹੀ ਟਾਈਮ ਖਰਾਬ ਹੋ ਜਾਂਦਾ ਸੀ ਹਨਾ। ਤੇ ਕਿੰਨਾ ਹੀ ਟਾਈਮ ਖਰਾਬ ਹੋ ਜਾਂਦਾ ਸੀ ਉਹਨੂੰ ਠੀਕ ਕਰਨ 'ਚ। ਤੇ ਫਿਰ ਮੈਂ ਕੱਲ ਯਾਰ ਵੀਰੇ ਨੂੰ ਮਾੜੀ ਜਿਹੀ ਵੀਡੀਓ ਬਣਾ ਕੇ ਭੇਜੀ ਸੀ, ਮੈਂ ਕਿਹਾ ਯਾਰ ਵੀਰੇ ਵੀ ਆਹ ਦੇਖ ਲਓ ਵੀ ਯਾਰ ਐ ਨਾ ਖਰਾਬ ਹੋਈ ਜਾਂਦਾ ਕੰਮ, ਵੀ ਬਹੁਤ ਦੁਖੀ ਕਰਦੀ ਆ ਸਾਰੀ ਦਿਹਾੜੀ ਤੇ ਨਾ ਮਸ਼ੀਨ। ਤੇ ਫਿਰ ਆਪਾਂ ਨੂੰ ਵੀਰੇ ਨੇ ਸਾਰਾ ਕੁਝ ਬਈ ਆਏ ਵੀ ਝੂਠ ਮਾਰੀਏ, 5 ਵਜੇ ਨੂੰ ਸਵੇਰੇ ਆਪਣੇ ਫਾਰਮ ਤੇ ਪਹੁੰਚ ਗਏ ਸਾਰਾ ਕੁਝ ਦੇਖ ਲਓ ਹਨਾ। ਵੀ 5 ਵਜੇ ਨੂੰ ਮੈਨੂੰ ਫੋਨ ਆ ਗਿਆ ਸੀ ਬੰਦੇ ਦਾ, ਤੇ ਮੈਂ ਲਾ 6, 6:30 ਨੂੰ ਫੜਾ ਗਿਆ ਸੀ ਸਮਾਨ ਸਾਰਾ। ਤੇ ਫਿਰ ਆਪਾਂ ਚਲੋ ਲੱਗ ਗਈ ਸਾਰੀ ਦਿਹਾੜੀ ਆ, ਦੇ ਲਓ ਹੁਣ 5 ਵੱਜ ਗਏ ਆ, 5 ਵੱਜ ਗਏ, ਹਾਂ 5 ਵਜੇ ਯਾਨੀ ਕਿ 4 ਵਜੇ ਬਦਲ ਕੇ ਚੱਲਿਆ ਸਾਰਾ ਕੁਝ। ਬਹੁਤ ਟਾਈਮ ਲੱਗ ਗਿਆ ਕਰਦਿਆਂ ਨੂੰ, ਕਿਉਂਕਿ ਉਹ ਨਾ ਥੋੜਾ ਰਗੜ ਰਗੜ ਕੇ ਪਾਉਣੀਆਂ ਪਈਆਂ ਪੱਤੀਆਂ ਮੂਹਰੋਂ, ਤੇ ਉਹ ਪਾਤੀਆਂ ਹੁਣ ਕਿਰਪਾਨਾਂ, ਸਾਰੀਆਂ ਕਿਰਪਾਨਾਂ ਇਹਨਾਂ ਨੇ ਨਵੀਆਂ ਭੇਜੀਆਂ ਆਪਾਂ ਨੂੰ ਪ੍ਰੀਤ ਵਾਲਿਆਂ ਨੇ, ਸਾਰੀਆਂ ਕਿਰਪਾਨਾਂ ਨਵੀਆਂ ਪਾਈਆਂ। ਤੇ ਇੱਕ ਚੱਕਰ ਵੀ ਥੋੜੇ ਸਲੋ ਕਰਤੇ ਹਨ, ਤੇ ਵੀ ਥੋੜਾ ਹੋਰ ਸਲੋ ਚੱਲਣ ਲੱਗ ਗਿਆ। ਅੱਗੇ ਛੱਲੀ ਭੜਕਾਉਂਦਾ ਸੀਗਾ, ਉਹ ਭੜਕਾਉਣੋਂ ਹਟ ਗਿਆ ਛੱਲੀ ਹਨਾ। ਤੇ ਪਹਿਲਾਂ ਵੀ ਚੱਕਰ ਤਾਂ ਸਲੋ ਕਰਕੇ ਦਿੱਤੇ ਸੀ ਉਹਨਾਂ ਨੇ, ਤੇ ਹੁਣ ਹੋਰ ਕਰਤੇ ਆ। ਤੇ ਬਾਕੀ ਚਲੋ ਹੁਣ ਦੇਖਦੇ ਆ, ਵਧੀਆ ਚੱਲੀ ਜਾਵੇ। ਆਹ ਸ਼ੀਲਡ ਜੀ ਯਾਰ ਮੈਂ ਜਾਣ ਕੇ ਨਹੀਂ ਲਾਈ, ਠੀਕ ਹੀ ਨਹੀਂ ਕਰਵਾਈ। ਮੈਂ ਕਿਹਾ ਕੋਈ ਨਹੀਂ, ਨਜ਼ਰ ਪੱਟੂ ਸਹੀ ਆ ਬਈ, ਇਹਨਾਂ ਨੂੰ ਸੋਹਣੀਆਂ ਰੱਖ ਕੇ ਅਗਲਾ ਕਹਿ ਤਾਂ ਦਿੰਦਾ ਵੀ ਹਾਂ ਭਾਈ ਏਦਾਂ।
ਤੇ ਕਈ ਵੀਰ ਮੈਨੂੰ ਪੁੱਛਦੇ ਆ ਵੀ ਵੀਰੇ ਵੀ ਇਹਦਾ ਆਪਣਾ ਮੱਕੀ ਵੱਢਣ ਦੇ ਵਿੱਚ ਵੀ ਮੱਕੀ ਜਿਹੜੀ ਵੇਚਣੀ ਆ ਵੀ ਉਹਦਾ ਗਿੱਲੀ ਵੇਚਣ ਦਾ ਸਹੀ ਹੈਗਾ ਵਾ ਕਿ ਸੁੱਕੀ ਵੇਚਣ ਦਾ। ਵੀਰੇ ਦੇਖੋ, ਜਿਹੜੀ ਅੱਜ ਦੀ ਸਿਚੁਏਸ਼ਨ ਆ ਵੀ ਜਿੰਨੀ ਗਰਮੀ ਆ, ਤੇ ਅੱਜ ਦੀ ਸਿਚੁਏਸ਼ਨ ਦੇ ਵਿੱਚ ਇਹ ਹਾਲਾਤ ਆ ਕਿ ਗਿੱਲੀ ਮੱਕੀ ਦਾ ਰੇਟ ਜ਼ਿਆਦਾ ਮਿਲ ਰਿਹਾ ਵਾ ਸੁੱਕੀ ਦੇ ਮੁਕਾਬਲੇ ਨਾ। ਕਿ ਅੱਗੇ ਨਾ ਜਿਵੇਂ ਹੁਣ ਅੱਗੇ ਵੇਚਦੇ ਹੁੰਦੇ ਸੀਗੇ, ਅੱਗੇ ਜੇ ਗਿੱਲੀ ਮੱਕੀ ਵਿਕਦੀ ਆ 1100 ਤਾਂ ਸੁੱਕੀ ਹੁੰਦੀ ਸੀ 2000, 1800, 1900। ਪਰ ਇਸ ਸਾਲ ਮੱਕੀ ਦੀ ਡਿਮਾਂਡ ਜ਼ਿਆਦੇ ਆ, ਲੋਕਾਂ ਦੀ ਗਾਹਕ ਖਰੀਦਣ ਵਾਲੇ ਬਹੁਤ ਜ਼ਿਆਦੇ ਆ, ਤਾਂ ਉਹਦੇ ਕਰਕੇ ਗਿੱਲੀ ਮੱਕੀ ਦਾ ਰੇਟ ਪੂਰਾ ਵਧੀਆ ਮਿਲਦਾ ਕਿ ਜਿਵੇਂ 1400, 1500, 1600 ਇਦਾਂ ਮਿਲਦਾ ਹਨਾ। ਤਾਂ ਉਹ ਗਿੱਲੀ ਮੱਕੀ ਦੇ ਵਿੱਚ ਪੈਸੇ ਜ਼ਿਆਦੇ ਬਣ ਰਹੇ ਆ ਸੁੱਕੀ ਮੱਕੀ ਦੇ ਕੰਪੈਰੀਜ਼ਨ। ਤੇ ਉਹ ਥੋੜਾ ਬਾਹਲਾ ਹੀ ਫਰਕ ਪੈਂਦਾ, ਤੁਸੀਂ ਦੇਖਿਓ, ਤਜਰਬਾ ਕੱਢ ਕੇ ਦੇਖਿਓ, ਜਿਹੜੀ 35 ਤੋਂ 36 ਮੋਇਸਚਰ ਵਾਲੀ ਮੱਕੀ ਆ, ਜਿਹਦਾ 35 36 ਮੋਇਸਚਰ ਆਇਆ, ਉਹ ਘੱਟੋ ਘੱਟ 20, 22, 25 ਕਿਲੋ ਤੱਕ ਸੁੱਕ ਜਾਂਦੀ ਹੈ ਇੱਕ ਕੁਆਂਟਲ ਦੀ। ਇੱਕ ਕੁਆਂਟਲ ਦੀ ਮੰਨ ਲਓ 75 ਕਿਲੋ ਰਹਿ ਜਾਂਦੀ ਹੈ ਹਨਾ। ਤੇ ਤੁਸੀਂ ਲਾ ਕੇ ਦੇਖ ਲਿਓ ਹਿਸਾਬ ਕਿ ਕਿੰਨੇ ਰੁਪਈਏ ਨੂੰ ਬਹਿ ਗਿਆ ਹਨਾ। ਤੇ ਉਹਦੇ ਕੰਪੈਰੀਜ਼ਨ ਗਿੱਲੀ ਮੱਕੀ ਮਹਿੰਗੀ ਵਿਕ ਜਾਂਦੀ। ਚੱਲ ਵੀ ਠੀਕ ਹੂੰ ਤਾਂ ਪਾਤਾ ਪਹਿਲਾ ਡੈਗ, ਵਧੀਆ ਚੱਲ ਰਹੀ ਆ। ਤੇ ਛੱਲੀ ਵੀ ਜਿਹੜੀ ਮਾੜੀ ਮੋਟੀ ਅੱਗੇ ਭੜਕਾਉਂਦੀ ਸੀ, ਉਹ ਭੜਕਾਉਣੋਂ ਹਟ ਗਈ ਆ। ਕਟਰ ਦੀ ਸਪੀਡ ਸਲੋ ਕਾਫੀ ਹੋ ਗਈ ਆ ਹੁਣ, ਕਾਫੀ ਚੱਕਰ ਸਲੋ ਹੋ ਗਏ। ਤੇ ਚਲੋ ਰੱਬ ਸੁੱਖ ਰੱਖੇ ਵੀ ਹੁਣ ਵਧੀਆ ਚੱਲੀ ਜਾਵੇ, ਹੁਣ ਨਾ ਖੜਤਾ ਹੋਵੇ। ਤੇ ਹੁਣ ਤਾਂ ਕਿਰਪਾਨਾਂ ਜੀਆਂ ਵੀ ਉਹ ਨਵੀਆਂ ਪੈ ਗਈਆਂ, ਤੇ ਚਲੋ ਹੁਣ ਉਹ ਚੰਗਾ ਵਾ ਵੀ ਵਧੀਆ ਚੱਲੀ ਜਾਊਗੀ, ਠੀਕ ਆ, ਦੇਖਦੇ ਆ ਬਾਕੀ ਹਨਾ। ਬਾਹਰੋਂ ਇੱਕ ਗੱਲ ਆ ਯਾਰ ਵੀ ਇੰਨੀ ਗਰਮੀ 'ਚ ਨਾ ਸੱਚੀ ਕਹਿਣਾ ਮੈਂ, ਜਿਹੜੇ ਬਿਨਾਂ ਏਸੀ ਮਸ਼ੀਨਾਂ ਵਾਲੇ ਆ, ਧੰਨ ਆ ਬਾਈ ਵੀ ਇੰਨੀ ਗਰਮੀ 'ਚ ਚਲਾਉਣ ਦਾ। ਬਈ ਮੱਕੀ ਤੇ ਤਾਂ ਬਹੁਤ ਕੁੱਤਾ ਕੰਮ ਆ ਵੀ ਮਸ਼ੀਨ ਚਲਾਉਣੀ। ਚੱਲ ਆਪਾਂ ਵੀ ਬੰਦੇ ਤਾਂ ਸੁੱਖ ਦਾ ਸਾਹ ਲੈਂਦੇ ਆ ਯਾਰ ਏਸੀ 'ਚ, ਪੈਸੇ ਲੱਗੇ ਹੋਏ, ਇੱਥੇ ਤਾਂ ਮੁੱਲ ਮੁੜਦਾ ਨਾ। ਵੀ ਬੰਦਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈਗੀ ਬਿਲਕੁਲ ਵੀ ਚਲਾਉਣ ਦੇ ਵਿੱਚ, ਗਰਮੀ ਤਾਂ ਨਹੀਂ ਮਰਦੇ ਹੈਗੇ, ਇਸ ਗੱਲੋਂ ਤਾਂ ਸਾਲਾ ਨਜ਼ਾਰਾ। ਇੰਨੇ ਛੋਟੇ ਘੇਰੇ ਦੇ ਵਿੱਚ ਨਾ ਛੱਲੀਆਂ ਮੋੜਾਂ ਮੋੜਾਂ ਤੇ ਤਾਂ ਡਿੱਗ ਹੀ ਪੈਂਦੀਆਂ, ਕਿਉਂਕਿ ਹੁਣ ਦੇਖੋ ਨਿੱਕੀ ਜਿਹੀ ਗੱਦੀ ਆ, ਮਗਰ ਕੰਧ ਆ, ਸਾਈਡਾਂ ਤੇ ਤਾਰ ਲੱਗੀ ਆ, ਇੱਧਰ ਔਗੜ ਫਸਣ ਦਾ ਡਰ ਆ, ਔਖਾ ਹੀ ਔਖਾ।
ਚਲੋ ਹੁਣ ਵਧੀਆ ਬਣ ਜੂ ਕਟਰ ਪ੍ਰੀਤ ਦਾ। ਸਪੀਡ ਤਾਂ ਕਾਫੀ ਘਟੀ ਆ, ਬੈਲਟਾਂ ਬੁਲਟਾਂ ਫੇਰ ਨਵੀਆਂ ਪਾਉਣੀਆਂ ਪਈਆਂ ਸਾਰੀਆਂ ਹੁਣ ਉਹ ਕਰਕੇ। ਬਾਕੀ ਯਾਰ ਲਾਈਟ ਦਾ ਸਾਰੇ ਪਾਸੇ ਬੁਰਾ ਹਾਲ ਹੋਇਆ ਆ, ਕਿਸੇ ਪਾਸੇ ਵੀ ਲਾਈਟ ਨਹੀਂ ਚੱਲ ਰਹੀ, ਸਭ ਪਾਸੇ ਇਹੀ ਹਾਲਾਤ ਹੋਏ ਹੋਏ ਆ, ਪੂਰੇ ਬੁਰੇ ਹਾਲਾਤ, ਬਿਲਕੁਲ ਵੀ ਲਾਈਟ ਨਹੀਂ ਆ ਰਹੀ ਕਿਸੇ ਪਾਸੇ। ਆਪਣਾ ਹੋਲੈਂਡ ਦਾ ਜੈਕ ਵਿੰਗਾ ਹੋ ਗਿਆ ਸੀ, ਵੀਰੇ ਹੁਣੀ ਲੱਗੇ ਹੋਏ ਆ ਸਿੱਧਾ ਕਰਨ। ਦੇਖੋ ਆਪਾਂ ਆਏ ਸੀ ਸਹੌਲੀ ਤੇ ਕਿਵੇਂ ਧੁੰਦ ਪੈ ਗਈ ਦੇਖ ਲਓ, ਇੰਨੀ ਹਨੇਰੀ ਚੱਲਦੀ ਆ, ਮਿੱਟੀ ਉੱਡਦੀ ਆ। ਆਹ ਲਾਈਟ ਨੂੰ ਆਈ ਨੂੰ ਕੱਲ੍ਹ ਦੀ ਆਈ ਹੋਈ ਆ, ਕੱਲ੍ਹ ਸਵੇਰ ਦੀ ਹੈ ਨਾ, ਉਸ ਤੋਂ ਬਾਅਦ ਲਾਈਟ ਨਹੀਂ ਆਈ। ਅੱਜ ਜਨਰੇਟਰ ਚਲਾ ਕੇ ਪਾਣੀ ਮਗਰ ਪਾਇਆ ਸੀਗਾ ਤੇ ਸਵੇਰੇ ਫੇਰ ਜਨਰੇਟਰ ਚਲਾਉਣਾ ਪੈਣਾ ਵਾ, ਤੇ ਉਹਦੇ ਚੱਕਰ ਦੇ ਵਿੱਚ ਹੁਣ ਇਹ ਕੁਛ ਨਹੀਂ ਹਾਲਾਤ ਹੋਇਆ ਹਨਾ, ਇੰਨਾ ਬੁਰਾ ਹਾਲ ਹੋਇਆ ਪਿਆ ਵਾ। ਆਪਾਂ ਮੀਂਹ ਦੇ ਕਾਰ ਆ ਹਨੇਰੀ ਚੱਲੀ ਜਾਂਦੀ ਆ ਤੇ ਬੁਰੇ ਹਾਲ ਆ। ਤੇ ਜਿਹੜੀ ਮਾੜੀ ਮੋਟੀ ਲਾਈਟ ਆਉਣੀ ਸੀ ਉਹ ਵੀ ਨਹੀਂ ਆਉਣ ਦੇਣੀ ਹਨੇਰੀ 'ਚ। ਆਪਣੇ ਪਿੰਡ ਵੱਲ ਤਾਂ ਮੀਂਹ ਪੈ ਗਿਆ, ਇੱਥੇ ਪਿਆ ਨਹੀਂ। ਆ ਮਿੱਟੀ ਨੇ ਦੇਖੋ ਕੀ ਕੀ ਹਾਲਾਤ ਕਰੇ ਹੋਏ ਆ ਮਿੱਟੀ ਨੇ, ਬੁਰੇ ਹਾਲਾਤ, ਬੁਰੇ ਹਾਲਾਤ ਬਾਈ, ਬੁਰੇ ਹਾਲਾਤ, ਬਹੁਤ ਬੁਰੇ ਹਾਲਾਤ ਹੋਏ ਆ, ਬਹੁਤ ਜ਼ਿਆਦੇ।